ਕਹਿੰਦੇ ਗੁਰੂ ਬਿਨਾ ਮੱਤ ਨਹੀਂ ਹੈਗੀ, ਤੇ ਕੱਲ ਜਿਹੜਾ ਹੈਗਾ ਸਿੱਖਿਆ ਦਿਵਸ ਹੈ ਤੇ ਉਸੇ ਨੂੰ ਲੈ ਕੇ ਅੱਜ ਅਸੀਂ ਐਸੇ ਸਿੱਖਿਆ ਨਾਲ ਮਿਲਾਵਾਂਗੇ ਜਿਨ੍ਹਾਂ ਨੂੰ ਵਧੀਆ ਵਧੀਆ ਜਿਹੜੇ ਸਟੇਟ ਗਵਰਨਮੈਂਟ ਤੇ ਸੈਂਟਰ ਗਵਰਨਮੈਂਟ ਤੋਂ ਅਵਾਰਡ ਮਿਲੇ ਨੇ। ਪਹਿਲੇ ਤਾਂ ਮੈਂ ਦੱਸ ਦੇਣਾ, ਤਸਵੀਰ ਤੁਹਾਨੂੰ ਦਿਖਾ ਦੇਣਾ ਕਿ ਜਸਵਿੰਦਰ ਸਿੰਘ ਨੇ, Doctor Jaswinder Singh, state awardee by Government of Punjab, Shiksha Ratna by Government of Punjab, Governor awardee by Government of Punjab। ਦੇਖੋ ਕਿੱਡੇ ਵਧੀਆ ਵਧੀਆ ਜਿਹੜੇ ਇਹਨਾਂ ਨੂੰ ਆਨਰ ਕੀਤਾ ਗਿਆ। National awardee by Honourable President of India ਨੇ ਵੀ ਇਹਨਾਂ ਨੂੰ ਜਿਹੜਾ ਅਵਾਰਡ ਦਿੱਤਾ ਹੋਇਆ ਹੈ। ਤੇ ਤੁਸੀਂ ਦੇਖ ਰਹੇ ਹੋ ਕਿ ਇੱਕ ਜਿਹੜੇ ਕਿ ਮੈਥਮੈਟਿਕ ਤੇ ਸਾਇੰਸ ਲੈਬ ਦੇ ਉੱਪਰ ਤੇ ਗੱਲਬਾਤ ਕਰਾਂਗੇ। ਡਾਕਟਰ ਜਸਵਿੰਦਰ ਜੀ ਸਾਡੇ ਨਾਲ ਮੌਜੂਦ ਨੇ। ਡਾਕਟਰ ਸਾਹਿਬ, ਪਹਿਲੇ ਤੇ ਬਹੁਤ ਬਹੁਤ ਮੁਬਾਰਕਾਂ, ਜਿਹੜਾ ਕਿ ਅਵਾਰਡ ਮਿਲਣਾ ਇੱਕ ਆਪਣੇ ਆਪ 'ਚ ਹੀ ਬੜੀ ਖੁਸ਼ੀ ਦਾ ਮਾਣ ਹੁੰਦਾ।
ਘੁੰਮਣ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ DainikSavera ਤੋਂ। ਤੇ ਅਵਾਰਡ ਦੀ ਜਿਹੜੀ ਤੁਸੀਂ ਗੱਲ ਕੀਤੀ ਹੈ, ਇਹ ਅਧਿਆਪਕ ਦੇ ਲਈ ਮਤਲਬ ਵੀ ਇੱਕ ਸਿਖਰ ਹੁੰਦਾ ਵੀ ਜਦੋਂ ਅਧਿਆਪਕ ਕੰਮ ਕਰਦਾ ਨਾ ਤੇ ਉਸ ਦੇ ਕੰਮ ਨੂੰ ਸਰਾਹਿਆ ਜਾਂਦਾ, ਤਾਂ ਉਹਦਾ ਦਿਲ ਕਰਦਾ ਵੀ ਮੈਂ ਹੋਰ ਇਹ ਜਿਹੇ ਆਪਣੇ ਵਰਗੇ ਹੋਰ ਤਿਆਰ ਕਰਦਾ। ਤੋ ਇਸ ਕਰਕੇ ਇਹ ਜਿਹੜੇ ਅਵਾਰਡ ਦੀ ਅਹਿਮੀਅਤ ਬਹੁਤ ਜ਼ਿਆਦਾ।
ਪਹਿਲੇ ਤੁਹਾਨੂੰ ਸਟੇਟ ਗਵਰਨਮੈਂਟ ਵੱਲੋਂ ਜਿਹੜਾ ਹੈਗਾ ਕਿ ਉਹ ਅਵਾਰਡ ਦਿੱਤਾ ਜਾਂਦਾ ਹੈ ਇੱਕ ਵਧੀਆ ਟੀਚਰ ਦੇ ਨਾਤੇ, ਤੇ ਹੁਣ ਜਿਹੜੇ ਹੈਗੇ ਗਵਰਨਮੈਂਟ ਆਫ ਇੰਡੀਆ ਵੱਲੋਂ ਜਿਹੜਾ ਹੈਗਾ ਉਹ ਅਵਾਰਡ ਦਿੱਤਾ ਜਾ ਰਿਹਾ, ਤੇ ਕਿਸ ਤਰ੍ਹਾਂ ਦਾ ਮਾਣ ਮਹਿਸੂਸ ਹੋਇਆ?
ਬਹੁਤ ਇਹ ਮਾਣ ਵਾਲੀ ਗੱਲ ਹੈ ਕਿ ਸਾਰੇ ਅਧਿਆਪਕ ਵਰਗ ਦੇ ਲਈ ਮਾਣ ਵਾਲੀ ਗੱਲ ਹੈ ਕਿ ਸਾਰੇ ਅਧਿਆਪਕਾਂ ਦਾ ਸਿਰ ਉੱਚਾ ਹੁੰਦਾ ਇਹਦੇ ਨਾਲ, ਕਿ ਅਸੀਂ ਇੱਕ ਦੋ ਨਹੀਂ, ਅਸੀਂ ਸਾਰੇ ਅਧਿਆਪਕ ਜਿੰਨਾ ਜਿੰਨਾ ਸਾਡੀ ਕਪੈਸਿਟੀ ਹੈ, ਜਿੰਨਾ ਜਿੰਨਾ ਸਾਡਾ ਜ਼ੋਰ ਲੱਗਦਾ, ਅਸੀਂ ਲਾਉਂਦੇ ਤੁਰੇ ਜਾਂਦੇ ਹਾਂ। ਵੀ ਹਰ ਇੱਕ ਵਿਦਿਆਰਥੀ ਨੂੰ ਮੈਂ ਦੇਖਿਆ ਵੀ ਕੋਈ ਵੀ ਅਧਿਆਪਕ ਐਸਾ ਨਹੀਂ ਹੈ ਜਿਹੜਾ ਵਿਦਿਆਰਥੀ ਦੀ ਫੀਸਾਂ ਨਾ ਭਰਦਾ ਹੋਵੇ, ਜਿਹੜਾ ਵਿਦਿਆਰਥੀ ਲਈ ਜਾਨ ਨਾ ਮਾਰਦਾ ਹੋਵੇ, ਜਿਹੜਾ ਵਿਦਿਆਰਥੀ ਨੂੰ ਇਹ ਨਾ ਕਹਿੰਦਾ ਹੋਵੇ ਉਹ ਤੇਰੇ ਕੱਪੜੇ ਸਾਫ਼ ਨਹੀਂ ਪਾਏ, ਉਹ ਤੂੰ ਬੂਟ ਨਹੀਂ ਪਾਲਿਸ਼ ਕਰਕੇ ਆਇਆ, ਉਹ ਤੇਰੀ ਲਿਖਾਈ ਨਹੀਂ ਵਧੀਆ ਹੈ। ਤਾਂ ਇਹ ਅਧਿਆਪਕ ਜਿਹੜਾ ਹੋਣਾ ਨਾ, ਇੱਕ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਪ੍ਰਾਪਤੀ, ਇੱਕ ਵੱਡਾ ਅਵਾਰਡ ਹੀ ਸਮਝਦਾ ਵੀ ਅਧਿਆਪਕ ਦਾ ਰੁਤਬਾ ਮਿਲ ਜਾਣਾ ਵੀ ਇੱਕ ਬਹੁਤ ਵੱਡਾ ਅਵਾਰਡ ਹੈ।
ਉਹ ਤੇ ਗੱਲ ਸਹੀ ਹੈ ਕਿ ਅੱਜ ਮੈਂ ਇਸ ਜਗ੍ਹਾ ਤੇ ਖੜਾ ਤੇ ਇੱਕ ਗੁਰੂ ਬਿਨਾਂ ਤੇ ਖੜਾ ਨਹੀਂ ਹੈਗਾ, ਗੁਰੂ ਤੋਂ ਕੁਝ ਸਿੱਖ ਕੇ ਹੀ ਫਿਰ ਇਸ ਜਗ੍ਹਾ ਤੇ ਖੜਾ ਹੈਗਾ। IAS ਹੋ ਗਿਆ, PCS ਹੋ ਗਿਆ, ਉਹ ਹਰ ਜਗ੍ਹਾ ਜਿਹੜਾ ਕਿ ਗੁਰੂ ਦੇ ਉੱਪਰ ਬਣ ਕੇ ਹੀ ਜਾਂਦਾ। ਮੈਂ ਇੱਕ ਚੀਜ਼ ਨੋਟ ਕੀਤੀ ਹੈ, ਸਾਇੰਸ ਐਂਡ ਮੈਥਮੈਟਿਕਸ ਲੈਬ ਸਾਰਾ ਕੀ ਹੈ ਸਾਰਾ ਜਿਹਦੇ ਉੱਪਰ ਅਵਾਰਡ ਮਿਲਿਆ ਤੁਹਾਨੂੰ?
ਦੇਖੋ, ਇਹ ਮੇਰਾ ਸੁਪਨਾ ਮੈਂ ਲਿਆ ਕਿ science and mathematics lab on wheels, ਵੀ ਮੈਂ ਵਿਦਿਆਰਥੀਆਂ ਨੂੰ ਸਾਇੰਸ ਜਿਹੜੀ ਹੈ ਪ੍ਰੈਕਟੀਕਲੀ ਪੜ੍ਹਾਵਾਂ। ਜਦੋਂ ਸਾਇੰਸ ਪ੍ਰੈਕਟੀਕਲੀ ਪੜ੍ਹਾਉਣਾ ਤਾਂ ਉਹਦੇ 'ਚ ਮੈਥ ਦੀ ਅਹਿਮੀਅਤ ਬਹੁਤ ਹੈ, ਮੈਥ ਤੋਂ ਬਿਨਾਂ ਸਾਇੰਸ ਚੱਲਦੀ ਨਹੀਂ ਹੈ, ਤਾਂ ਫਿਰ ਉਹ ਮੈਥਮੈਟਿਕਸ ਪੜ੍ਹਾਉਣਾ ਜ਼ਰੂਰੀ ਹੋ ਗਿਆ। ਹੁਣ ਜਦੋਂ ਉਹਨਾਂ ਨੂੰ ਸਾਇੰਸ ਵੀ ਆਉਂਦੀ ਹੈ, ਉਹਨਾਂ ਨੂੰ ਮੈਥ ਵੀ ਆਉਂਦਾ, ਤਾਂ ਉਹ ਇੱਕ ਦੁਨੀਆ ਦੇ ਇੱਕ ਨਿਵੇਕਲੇ ਇਨਸਾਨ ਬਣਦੇ ਆ ਤੇ ਇੱਕ ਅੱਛੇ ਇਨਸਾਨ ਬਣਦੇ ਆ। ਤਾਂ ਇਹ ਮੇਰਾ ਜਿਹੜਾ ਸੁਪਨਾ ਲਿਆ ਗਿਆ ਸੀਗਾ, ਇਸ ਲਈ ਸਾਕਾਰ ਕਰਨ ਦੀ ਮੇਰੇ 'ਚ ਹਿੰਮਤ ਬਖਸ਼ੀ ਉਸ ਵਾਹਿਗੁਰੂ ਨੇ ਕਿ ਤੂੰ ਇਹ ਜਿਹੜਾ ਸੁਪਨਾ ਲਿਆ ਨਾ, ਇਹਦੇ ਨਾਲ ਪ੍ਰਯੋਗ ਕਰਾ ਕਰਾ ਕੇ ਦੁਨੀਆ ਨੂੰ ਇਸ ਤਰੀਕੇ ਦੇ ਨਾਲ ਅੱਗੇ ਲੈ ਕੇ ਆ ਵੀ ਵਿਦਿਆਰਥੀਆਂ ਦੇ ਮਨ 'ਚ ਹੋਵੇ ਵੀ ਇਸ ਤਰ੍ਹਾਂ ਅਸੀਂ ਕਿਤਾਬਾਂ 'ਚ ਪੜ੍ਹਿਆ ਸੀਗਾ, ਉਹ ਇਹ ਤਾਂ ਅੱਜ ਆਪਾਂ ਕਰਕੇ ਦੇਖ ਲਿਆ।
ਉਹੀ ਹੈ ਨਾ, ਮੈਂ ਵੀ ਉਹੀ ਗੱਲ ਕਰਦਾ ਕਿ ਆਪਾਂ ਗੱਲ ਕਰ ਲੈਂਦੇ ਹਾਂ ਅਲਫਾਬੈਟ ਕੀ ਹੈ ਯਾਰ, ਕੀ ਹੈ ਲਿਆ ਕੇ ਦੇਤਾ ਤੇ ਕੀ ਹੈ, ਇਸ ਨੂੰ ਕਿਵੇਂ ਦੱਸਾਂਗੇ। ਫਿਰ ਟੀਚਰ ਕੋਲ ਜਾਂਦੇ ਹਾਂ, ਸਰ ਮੈਡਮ ਇਹ ਦੱਸ ਦਿਓ ਕਿਸ ਤਰ੍ਹਾਂ ਹੋਏਗਾ ਜੀ, ਕਿਸ ਤਰ੍ਹਾਂ, ਪਰ ਸਮਝ ਨਹੀਂ ਆਉਂਦਾ ਹੈਗਾ ਕੁਝ ਵੀ। ਉਹ ਕਿਸ ਤਰ੍ਹਾਂ ਤੁਸੀਂ ਫਿਰ ਮੇਨਟੇਨ ਕਰਦੇ ਹੋ, ਬੱਚੇ ਨੂੰ ਕਿਸ ਤਰ੍ਹਾਂ ਸਮਝਾਉਂਦੇ ਹੋ?
ਦੇਖੋ, ਜਿਹੜੀ ਗੱਲ ਇਸ ਤਰ੍ਹਾਂ ਹੈ ਵੀ ਹੁਣ ਪਾਈ ਹੈ ਇੱਕ ਗ੍ਰੀਕ ਲੈਟਰ ਦਾ 16ਵਾਂ ਜਿਹੜਾ ਹੈਗਾ ਉਹ ਸਾਡਾ ਅੱਖਰ ਮੰਨਿਆ ਜਾਂਦਾ। ਇਸੇ ਤਰ੍ਹਾਂ ਦੇ ਨਾਲ ਜਿਹੜੀ ਪਾਈ ਹੈ ਨਾ, ਪਾਈ ਇੱਕ ਕਨਸਟੈਂਟ ਵਜੋਂ ਪੇਸ਼ ਕੀਤੀ ਗਈ ਹੈ ਸਾਡੇ ਮੈਥਮੈਟੀਸ਼ੀਅਨ ਦੁਆਰਾ, ਤੇ ਉਹ ਕਹਿੰਦੇ ਵੀ ਜਿਹੜੀ ਪਾਈ ਹੈ ਇਹਦੀ ਕੀਮਤ ਹੈ ਜਿਹੜੀ 3.1415926, ਤੇ ਅੱਜ ਤੱਕ ਸਾਡਾ ਸੁਪਰ ਕੰਪਿਊਟਰ ਲੱਗਿਆ ਹੋਇਆ ਕੱਢੀ ਜਾ ਰਿਹਾ, ਮੁੱਕ ਨਹੀਂ ਰਹੀ ਹੈ। ਤਾਂ ਮਤਲਬ ਐਡੀ ਵੱਡੀ ਇਸ ਦੀ ਵੈਲਿਊ ਹੈ, ਤੇ ਇਸ ਨੂੰ ਹੁਣ ਐਡੀ ਵੱਡੀ ਵੈਲਿਊ ਨੂੰ ਵਿਦਿਆਰਥੀ ਕਿਵੇਂ ਯਾਦ ਰੱਖੇ? ਤਾਂ ਸਾਡੇ ਕੋਲ ਕਿਤਾਬ ਦੇ ਵਿੱਚ ਇੱਕ ਸੈਂਟੈਂਸ ਲਿਖਿਆ ਹੋਇਆ ਹੈ, may I have a large container of coffee. May MAY 3, I 1, have 4, A 1, large 5, container 9, ਉਹੀ ਆ ਗਿਆ ਜੀ 3.1415926, ਯਾਦ ਹੋ ਗਿਆ ਵਿਦਿਆਰਥੀ ਨੂੰ। ਤਾਂ ਮਤਲਬ ਇਸ ਤਰ੍ਹਾਂ ਦੀਆਂ ਜਿਹੜੀਆਂ ਚੀਜ਼ਾਂ ਹੈਗੀਆਂ ਨਾ, ਜਦੋਂ ਵਿਦਿਆਰਥੀ ਨੂੰ ਸਿੱਖਣ ਨੂੰ ਮਿਲਦੀਆਂ, ਉਹਦੇ ਮਤਲਬ ਜ਼ਿੰਦਗੀ ਭਰ ਛਾਪ ਛੱਡ ਜਾਂਦੀਆਂ ਵੀ ਹਾਂ ਆਹ ਸਰ ਨੇ ਸੈਂਟੈਂਸ ਬੋਲਿਆ ਸੀਗਾ। ਇਸੇ ਤਰ੍ਹਾਂ ਹੀ ਜਦੋਂ ਅਸੀਂ ਟ੍ਰਿਗਨੋਮੈਟਰੀ ਪੜ੍ਹਾਉਂਦੇ ਹਾਂ ਤਾਂ ਸਾਰਿਆਂ ਨੂੰ ਇਹ ਮੂੰਹ ਤੇ ਜ਼ਬਾਨੀ ਰੱਟਿਆ ਹੋਇਆ ਵੀ ਪੰਡਿਤ ਬਦਰੀ ਪ੍ਰਸਾਦ ਹਰ ਹਰ ਬੋਲੇ ਤੇ ਸੋਨਾ ਚਾਂਦੀ ਤੋਲੇ, ਤੇ ਉਹ ਸਾਈਨ ਥੀਟਾ ਕੋਸ ਥੀਟਾ ਸਾਰੇ ਯਾਦ ਹੋ ਜਾਂਦੇ ਆ। ਤਾਂ ਪਰ ਬੰਦੇ ਕਹਿੰਦੇ ਸੁਣੇ ਮੈਂ ਵੀ ਇਹ ਸਾਈਨ ਥੀਟਾ ਕੋਸ ਥੀਟਾ ਜ਼ਿੰਦਗੀ 'ਚ ਕਿੱਥੇ ਕੰਮ ਆਉਂਦਾ? ਉਹ ਭਾਈ ਜੇ ਕੰਮ ਨਹੀਂ ਆਉਂਦਾ ਤਾਂ ਅਸੀਂ ਸੂਰਜ ਦੀ ਦੂਰੀ ਕਿਵੇਂ ਲੱਭ ਲਈ? ਅਸੀਂ ਦੂਰ ਖੜਾ ਹੋਇਆ ਦਰਖਤ ਹੈ ਉਸ ਤੇ ਚੜੇ ਬਗੈਰ ਕਿਵੇਂ ਦੱਸ ਦਿੰਦੇ ਆ ਵੀ ਇਹ ਐਡਾ ਉੱਚਾ ਹੈ? ਅਸੀਂ ਨਹਿਰ ਨੂੰ ਪਾਰ ਕੀਤੇ ਬਿਨਾਂ ਕਿਵੇਂ ਦੱਸ ਦਿੰਦੇ ਆ ਵੀ ਨਹਿਰ ਦੀ ਚੌੜਾਈ ਇੰਨੀ ਹੈ? ਇਹ ਸਾਡੇ ਉੱਥੇ ਕੰਮ ਆਉਂਦੇ ਆ sine theta, cos theta, tangent theta. ਤੇ ਉਦੋਂ ਫਾਰਮੂਲੇ ਲਗਾ ਕੇ ਇਹ ਸਾਰੀਆਂ ਚੀਜ਼ਾਂ ਨੂੰ ਅਸੀਂ ਪ੍ਰੂਵ ਕਰਕੇ ਕੱਢ ਕੇ ਦਿਖਾਉਂਦੇ ਆ, ਤੇ ਬੇਸ਼ੱਕ ਬਾਅਦ ਦੇ ਵਿੱਚ ਤੁਸੀਂ ਫੀਤੇ ਨਾਲ ਮਿਲ ਲਓ, ਓਨਾ ਹੀ ਹੋਊਗਾ।
ਜਿਹੜੇ ਆਪਣੇ ਇੰਡੀਆ ਦੇ ਵਿੱਚ 10 ਟੀਚਰ ਨੂੰ ਜਿਹੜਾ ਇਨਾਮ ਮਿਲਿਆ, ਜਿਹੜਾ ਹੈਗਾ ਅਵਾਰਡ ਜਿਹੜਾ ਕਰਿਆ ਗਿਆ, ਅਵਾਰਡ ਦਿੱਤਾ ਗਿਆ, ਤੇ ਉਹ ਮਾਣ ਦੀ ਬਹੁਤ ਵਧੀਆ ਮਾਣ ਹੁੰਦਾ ਇੱਕ ਸਾਰੇ ਟੀਚਰਾਂ ਦੇ ਵਿੱਚੋਂ ਇੱਕ ਟੀਚਰ ਜਿਹੜਾ ਪਟਿਆਲੇ ਦੇ ਵਿੱਚੋਂ ਚੁਣ ਕੇ ਗਿਆ ਹੈ। ਤੇ ਬੱਚੇ ਕਿੰਨੇ ਕੁ ਬੱਚੇ ਖੁਸ਼ ਨੇ, ਸਕੂਲ ਦੇ ਵਿੱਚ ਵੀ ਪੂਰਾ ਐਨ ਢੋਲ ਧਮਾਕੇ ਨਾਲ ਤੁਹਾਨੂੰ ਸਨਮਾਨ ਦਿੱਤਾ ਹੋਏਗਾ?
ਦੇਖੋ ਘੁੰਮਣ ਸਾਹਿਬ, ਮੈਂ ਇਹ ਗੱਲ ਇੱਥੇ ਜ਼ਿਕਰ ਕਰਨੀ ਚਾਹਾਂਗਾ ਕਿ ਇਹ ਅਵਾਰਡ ਹੈ ਨਾ ਜਿਹੜਾ ਰਾਸ਼ਟਰੀ ਅਵਾਰਡ, ਮੈਨੂੰ 2014 ਦੇ ਵਿੱਚ ਭਾਰਤ ਸਰਕਾਰ ਨੇ ਦਿੱਤਾ ਸੀ। ਹੁਣ ਇਸ ਤਰ੍ਹਾਂ ਦੇ ਨਾਲ ਹਰ ਸਾਲ ਹੀ ਅੱਜ ਦੇ ਦਿਨ, ਮਤਲਬ ਜਿਹੜਾ ਕੱਲ੍ਹ ਆਉਣ ਵਾਲਾ 5 ਸਤੰਬਰ ਨੂੰ, ਇਹ ਅਧਿਆਪਕਾਂ ਨੂੰ ਪੁਰਸਕਾਰ ਦਿੱਤੇ ਜਾਂਦੇ ਆ। ਤੇ ਉਹਦੇ ਨਾਲ ਬੱਚਿਆਂ ਨੂੰ ਵੀ ਇਹ ਲੱਗਦਾ ਵੀ ਮੈਂ ਇੱਕ ਐਸੇ ਅਧਿਆਪਕ ਕੋਲ ਪੜ੍ਹਾਂ ਜਿਹੜਾ ਅਧਿਆਪਕ ਮੇਰੇ ਲਈ ਅਧਿਆਪਕ ਹੀ ਨਾ ਹੋਵੇ, ਮੇਰਾ ਮਾਂ-ਬਾਪ ਵੀ ਹੋਵੇ, ਮੇਰਾ ਗਾਈਡ ਵੀ ਹੋਵੇ, ਮੇਰਾ ਐਸਾ ਰਾਹ ਦਸੇਰਾ ਹੋਵੇ ਮੈਨੂੰ ਸਹੀ ਰਾਹ ਤੇ ਪਾ ਦੇ।
ਤਾਂ ਉਹੀ ਜਿਹਾ ਅਧਿਆਪਕ ਜਦੋਂ ਕੋਈ ਬਣਨ ਦੀ ਇੱਛਾ ਰੱਖਦਾ ਨਾ, ਤਾਂ ਉਹ ਬਣ ਉੱਠਦਾ। ਤੇ ਕਿਉਂਕਿ ਇਹ ਸਾਰੀਆਂ ਦੁਆਵਾਂ ਜਿਹੜੀਆਂ ਹੈਗੀਆਂ ਤੁਹਾਡੇ ਸਾਥੀਆਂ ਦੀਆਂ ਹੁੰਦੀਆਂ, ਤੁਹਾਡੇ ਲੋਕਾਂ ਦੀਆਂ ਹੁੰਦੀਆਂ, ਤੁਹਾਡੇ ਆਵਾਮ ਦੀਆਂ ਹੁੰਦੀਆਂ, ਜਿਨ੍ਹਾਂ ਦੇ ਨਾਲ ਸਾਨੂੰ ਮੌਕਾ ਮਿਲਦਾ। ਉਹ ਮਾਤਾ ਪਿਤਾ ਜਿਹੜੇ ਕਿ ਸਾਡੇ ਕੋਲ ਆਪਣੇ ਬੱਚੇ ਨੂੰ ਇਹ ਕਹਿ ਕੇ ਛੱਡ ਕੇ ਜਾਂਦੇ ਆ ਜੀ ਇਹ ਅੱਜ ਤੋਂ ਬਾਅਦ ਤੁਹਾਡਾ ਹੀ ਬੱਚਾ, ਜਿਵੇਂ ਮਰਜ਼ੀ ਸਾਂਭੋ, ਤਾਂ ਫਿਰ ਸਾਡੀ ਵੀ ਜ਼ਿੰਮੇਵਾਰੀ ਬੜੀ ਵੱਡੀ ਬਣ ਜਾਂਦੀ ਹੈ ਵੀ ਜਿਹੜਾ ਆਪਣੇ ਸਭ ਤੋਂ ਕੀਮਤੀ ਚੀਜ਼ ਨੂੰ ਸਾਨੂੰ ਦੇ ਗਿਆ ਹੋਇਆ, ਤਾਂ ਉਸ ਨੂੰ ਅਸੀਂ ਕਿਵੇਂ ਸੰਭਾਲਣਾ।
ਮੈਥ ਦਾ ਤੇ ਦੇਖ ਲਿਆ ਕਿ ਸਾਇੰਸ ਦਾ ਫਿਰ ਕੀ ਮੈਥਡ ਹੈ ਕਿ ਸਾਇੰਸ ਨੂੰ ਕਿਵੇਂ ਕੰਬਾਈਨ ਕਰਕੇ, ਇਹ ਦੋਨਾਂ ਨੂੰ ਕਿਵੇਂ ਕੰਬਾਈਨ ਕਰਕੇ ਬੱਚਿਆਂ ਨੂੰ ਸਮਝਾਇਆ ਜਾਂਦਾ?
ਬਿਲਕੁਲ ਬਿਲਕੁਲ, ਦੇਖੋ ਸਾਇੰਸ ਦੀ ਗੱਲ ਤਾਂ ਇਹ ਹੈ, ਮੈਂ ਬੱਚਿਆਂ ਨੂੰ ਕਹਿੰਦਾ ਵੀ ਲਿਆ ਵੀ ਇੱਕ ਖਾਲੀ ਗਲਾਸ ਲਿਆ, ਉਹ ਫਟਾਫਟ ਲਿਆ ਕੇ ਗਲਾਸ ਫੜਾ। ਮੈਂ ਕਿਹਾ ਖਾਲੀ ਨਹੀਂ ਹੈਗਾ, ਕਹਿੰਦਾ ਨਹੀਂ ਜੀ ਖਾਲੀ ਆ ਦੇਖੋ। ਮੈਂ ਕਿਹਾ ਇਹ 'ਚ ਹਵਾ ਹੈ। ਉਹ ਹਾਂ ਸਰ, ਕਹਿੰਦਾ ਹਵਾ ਤਾਂ ਹੈਗੀ ਹੈ। ਮੈਂ ਕਿਹਾ ਫਿਰ ਜਦ ਤੱਕ ਤੂੰ ਇਹਦੇ 'ਚੋਂ ਹਵਾ ਨਹੀਂ ਕੱਢਦਾ ਹੈ ਉਦੋਂ ਤੱਕ ਇਹਦੇ ਵਿੱਚ ਪਾਣੀ ਜਾ ਨਹੀਂ ਸਕਦਾ। ਕਿਉਂ? ਕਿਉਂਕਿ ਜੇ ਇਸ ਨੂੰ ਤੂੰ ਉਲਟਾ ਕਰੇਗਾ ਇਹਦੇ 'ਚ ਪਾਣੀ ਨਹੀਂ ਵੜੂਗਾ, ਟੇਢਾ ਕਰੇਗਾ ਤਾਂ ਪਾਣੀ ਵੜੂਗਾ, ਜਦੋਂ ਪਾਣੀ ਵੜੂਗਾ ਤਾਂ ਬੁਲਬੁਲੇ ਬਾਹਰ ਨਿਕਲ, ਉਹ ਬੁਲਬੁਲੇ ਕਾਹਦੇ ਆ? ਹਵਾ ਦੇ। ਮੈਂ ਕਿਹਾ ਹਵਾ ਬਾਹਰ ਨਿਕਲੀ ਤਾਂ ਪਾਣੀ ਗਿਆ। ਲੋ ਜੀ ਉਹਨੂੰ ਸਮਝ ਆ ਗਈ। ਤਾਂ ਹੁਣ ਉਹ ਮੇਰਾ ਬੱਚਾ ਕੀ ਕਹਿੰਦਾ? ਕਹਿੰਦਾ ਜੀ ਫਿਰ ਹਵਾ ਵਾਲਾ ਗਲਾਸ ਲਿਆਵਾਂ। ਮਤਲਬ ਗੱਲ ਸਿੱਖਣ ਦੀ ਹੈ ਤੇ ਅਸੀਂ ਕਿਸ ਤਰ੍ਹਾਂ ਦੇ ਨਾਲ ਸਹਿਜੇ ਕੋਈ ਵੀ ਚੀਜ਼ ਨੂੰ ਸਿੱਖਣਾ ਤੇ ਸਿਖਾਉਣਾ। ਹੁਣ ਦੇਖੋ ਸਾਡੇ ਕੋਲੇ ਇੱਕ ਪ੍ਰੈਸ਼ਰ ਕੁੱਕਰ ਹੈ, ਰਸੋਈ ਦੇ ਵਿੱਚ ਅਸੀਂ ਸਬਜ਼ੀਆਂ ਉਹਦੇ ਨਾਲ ਜਿਹੜੀਆਂ ਹੈ ਤਿਆਰ ਕਰਦੇ ਹਾਂ, ਦਾਲਾਂ ਤਿਆਰ ਕਰਦੇ ਹਾਂ, ਪਰ ਉਹ ਪ੍ਰੈਸ਼ਰ ਕੁੱਕਰ ਦੇ ਪਿੱਛੇ ਸਾਇੰਸ ਹੈ ਜਿਹੜੀ ਉਹ ਕਿੱਡੀ ਵੱਡੀ ਹੈ ਵੀ ਉਹਦੇ ਵਿੱਚ ਜਦੋਂ ਉਹਦਾ ਪ੍ਰੈਸ਼ਰ ਮੇਨਟੇਨ ਹੋ ਜਾਣਾ ਤੇ ਉਹ ਚੀਜ਼ਾਂ ਨੇ ਉਬਲਦੇ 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 ਘੱਟ ਸਮੇਂ ਦੇ ਵਿੱਚ ਹੀ ਸਾਡੀ ਉਹ ਚੀਜ਼ ਤਿਆਰ ਹੋ ਜਾਣੀ। ਤਾਂ ਉਹ ਜਿਹੜੀ ਭਾਫ ਬਣੀ ਹੈ ਪਾਣੀ ਦੀ, ਉਹ ਪਾਣੀ ਦੀ ਭਾਫ ਹੈ ਜਿਹੜੀ 200 ਗੁਣਾ ਜ਼ਿਆਦਾ ਉਹਦੇ 'ਚ ਤਾਕਤ ਰੱਖਦੀ ਹੈ ਪਾਣੀ ਨਾਲੋਂ, ਇਸ ਲਈ ਉਸ ਚੀਜ਼ ਨੂੰ ਛੇਤੀ ਕੁੱਕ ਕਰ ਦਿੰਦੀ ਹੈ। ਇਸ ਲਈ ਤੁਸੀਂ ਦੇਖਿਆ ਹੋਣਾ ਹੈ ਘੁੰਮਣ ਸਾਹਿਬ ਵੀ ਕਈ ਵਾਰੀ ਗਰਮ ਪਾਣੀ ਲੱਗ ਜੇ ਓਨਾ ਦੁੱਖ ਨਹੀਂ ਹੁੰਦਾ, ਜੇ ਕਿਤੇ ਭਾਫ ਲੱਗ ਜੇ ਤਾਂ ਮੱਚ ਜਾਂਦਾ ਸਰ।
ਕਹਿੰਦੇ ਗੁਰੂ ਨੂੰ ਜਦੋਂ ਗੁਰੂ ਦਿਵਸ ਹੁੰਦਾ ਤੇ ਉਦੋਂ ਕੋਈ ਨਾ ਕੋਈ ਤੋਹਫਾ ਦੇਣਾ ਚਾਹੀਦਾ, ਪਰ ਸਾਡੇ ਗੁਰੂ, ਮੈਂ ਦੇਖਿਆ ਕਿ ਗੁਰੂ ਨੇ ਇੱਕ ਪੈਨ ਜਿਹੜੇ ਹੈਗੇ ਨੇ ਉਹ ਸਾਨੂੰ ਦਿੱਤੇ ਨੇ, ਇੱਕ ਪੈਨਸਲ ਦਿੱਤੀ ਹੈ। ਇਸ ਦਾ ਵੀ ਰਾਜ ਸਰ ਤੋਂ ਜਾਣ ਲੈਂਦੇ ਹਾਂ ਅੱਜ। ਸਰ, ਕੀ ਹੈ ਰਾਜ ਇਸ ਦਾ ਸਾਰਾ?
ਦੇਖੋ ਵਿਗਿਆਨੀ ਕੁਛ ਨਾ ਕੁਛ ਕਰੀ ਜਾਂਦੇ ਆ, ਇਸ ਦੇ ਵਿੱਚ ਉਹਨਾਂ ਨੇ ਇਹਨੂੰ ਨੈਵਰ ਐਂਡਿੰਗ ਪੈਨਸਲ ਦਾ ਨਾਮ ਦਿੱਤਾ ਹੈ। ਮਤਲਬ ਇੱਕ ਇਹਦੇ ਵਿੱਚ ਗ੍ਰੇਫਾਈਟ ਦਾ ਜਿਹੜਾ ਸਿੱਕਾ ਹੁੰਦਾ ਨਾ ਜੀ, ਉਹ ਸਿੱਕਾ ਇਹਦੇ ਵਿੱਚ ਲਗਾਤਾ ਹੋਇਆ ਤੇ ਇਸ ਨੂੰ ਨਾ ਤਾਂ ਘਟਣ ਦੀ ਲੋੜ ਹੈ, ਮਤਲਬ ਸ਼ਾਰਪ ਕਰਨ ਦੀ ਲੋੜ ਹੈ, ਘੜਨ ਦੀ ਲੋੜ ਹੈ, ਤੇ ਨਾ ਹੀ ਇਸ ਨੇ ਖਤਮ ਹੋਣਾ। ਤੇ ਨਾਲ ਹੀ ਇਸ ਦੇ ਵਿੱਚ ਇੱਕ ਇਰੇਜ਼ਰ ਵੀ ਦੇ ਦਿੱਤੀ ਗਈ ਹੈ ਵੀ ਜੇ ਕਿਤੇ ਤੁਹਾਡੇ ਤੋਂ ਗਲਤ ਲਿਖਿਆ ਵੀ ਗਿਆ ਤਾਂ ਮਿਟਾਉਣ ਦੀ ਸ਼ਕਤੀ ਵੀ ਨਾਲ ਹੀ ਦਿੱਤੀ ਸਾਨੂੰ। ਤੇ ਇਸ ਕਰਕੇ ਕਦੇ ਵੀ ਡਰਨਾ ਨਹੀਂ ਹੈ, ਔਰ ਇਹ ਸਨਮਾਨ ਹੈ ਜਿਹੜਾ ਇਹ ਤੁਹਾਡੀ ਕਾਬਲੀਅਤ ਦਾ ਹੋਇਆ ਕਰਦਾ ਹੈ। ਕਦੇ ਵੀ ਇਹ ਨਹੀਂ ਹੁੰਦਾ ਵੀ ਕੋਈ ਕਿਸੇ ਨੂੰ ਕੁਛ ਦੇ ਸਕੇ, ਹੈ ਨਾ। ਤਾਂ ਦੇਣ ਵਾਲਾ ਤਾਂ ਉਹ ਆਪ ਹੀ ਹੈ, ਦੇਂਦਾ ਦੇ ਲੈਂਦੇ ਥੱਕ ਪਾਏ। ਤੋ ਇਸ ਕਰਕੇ ਅਧਿਆਪਕ ਦੀ ਜੋ
ਮੈਂ ਫੇਰ ਕਨਫਿਊਜ਼ ਆ, ਇਹ ਪੈਨਸਲ ਕਹਿ ਰਹੇ ਹੋ ਕਿ ਘਟਣੀ ਵੀ ਨਹੀਂ ਹੈਗੀ ਤੇ ਚੱਲੇਗੀ ਵੀ ਐਵੇਂ, ਤੇ ਰਾਜ਼ ਕੀ ਹੈ ਇਹਦੇ ਵਿੱਚ?
ਰਾਜ ਇਸ ਦੇ ਵਿੱਚ ਇਹ ਹੈ ਜੀ, ਆਹ ਜਿਹੜਾ ਇਹਦੇ ਮੂਹਰੇ ਸਿੱਕਾ ਲਾਇਆ ਨਾ ਜੀ, ਲਓ ਹੁਣ ਤੁਹਾਨੂੰ ਇਹ ਅਸੀਂ ਖੋਲ ਕੇ ਦਿਖਾ ਦਿੰਨੇ ਆ ਵੀ ਇਹ ਸਿਰਫ ਇੰਨਾ ਕੁ ਸਿੱਕਾ ਹੈ। ਮੈਂ ਸਾਥੀ ਕੈਮਰਾਮੈਨ ਨੂੰ ਕਹੂੰਗਾ ਕਿ ਨੇੜੇ ਕਰਕੇ ਦਿਖਾ ਦੇਣਗੇ। ਬਸ ਆਹ ਸਿੱਕਾ ਜੀ, ਇਹ ਗ੍ਰੇਫਾਈਟ ਹੈ।
ਤੇ ਇਸ ਨੇ ਘਸਣਾ ਨਹੀਂ ਹੈਗਾ, ਪਰ ਇਹਨੇ ਚੱਲਦੇ ਰਹਿਣਾ। ਤੇ ਇਸ ਕਰਕੇ ਇਹਦਾ ਨਾਮ ਨੈਵਰ ਐਂਡਿੰਗ ਕਰਤਾ ਹੋਇਆ ਵੀ ਹੋਰ ਤਾਂ ਹੁਣ ਅੱਗੇ ਸਿੱਕਾ ਹੀ ਨਹੀਂ ਹੈਗਾ, ਤੁਸੀਂ ਘੜੋਗੇ ਕਿੱਥੋਂ, ਠੀਕ ਹੈ ਨਾ ਜੀ? ਹਾਂ, ਇਹ ਡਿੱਗ ਕੇ ਟੁੱਟ ਜ਼ਰੂਰ ਸਕਦਾ, ਪਰ ਜੇ ਇਹਨੂੰ ਲਿਖ ਲਿਖ ਕੇ ਤੁਸੀਂ ਖਤਮ ਕਰਨ ਦੀ ਕੋਸ਼ਿਸ਼ ਕਰੋਗੇ ਤਾਂ ਖਤਮ ਨਹੀਂ ਹੋਊ।
ਗੱਲ ਕਰੀਏ ਹੁਣ ਨਰਿੰਦਰ ਮੋਦੀ ਜੀ ਨਾਲ ਵੀ ਮਿਲੇ, ਰਾਸ਼ਟਰਪਤੀ ਜੀ ਨਾਲ ਮਿਲੇ, ਗੱਲਬਾਤ ਹੋਈ ਕੁਛ ਖਾਸ ਕੋਈ ਉਹਨਾਂ ਨੇ ਕੋਈ ਕਿਉਂ ਇਸ ਤਰ੍ਹਾਂ ਦੀ ਚੀਜ਼ ਜਿਹੜੀ ਸਾਨੂੰ ਦਿੱਤੀ ਉਹਨਾਂ ਨੂੰ ਵੀ ਕੋਈ ਗਿਫਟ ਕੀਤੀ?
<laughs> ਨਹੀਂ, ਉੱਥੇ ਪ੍ਰੋਟੋਕਾਲ ਹੋਇਆ ਕਰਦੇ ਆ। ਜਦੋਂ ਪ੍ਰਧਾਨ ਮੰਤਰੀ ਜੀ ਨੂੰ ਮਿਲਣਾ ਹੁੰਦਾ ਜਾਂ ਰਾਸ਼ਟਰਪਤੀ ਜੀ ਨੂੰ ਮਿਲਣਾ ਹੁੰਦਾ, ਤਾਂ ਉਸ ਵਕਤ ਉਸ ਪ੍ਰੋਟੋਕਾਲ ਤੋਂ ਅਸੀਂ ਬਾਹਰ ਨਹੀਂ ਜਾ ਸਕਦੇ, ਕਿਉਂਕਿ ਉਹਨਾਂ ਦੀ ਸਿਕਿਉਰਿਟੀ ਜ਼ੈਡ ਸਿਕਿਉਰਿਟੀ ਤੋਂ ਵੀ ਉੱਪਰ ਸੁਪਰ ਸਿਕਿਉਰਿਟੀ ਹੁੰਦੀ ਹੈ। ਤੇ ਉਹਨਾਂ ਦੇ ਨੇੜੇ ਜਾਣ ਦਾ ਸਾਨੂੰ ਜ਼ਰੂਰ ਮੌਕਾ ਮਿਲਦਾ, ਉਹਨਾਂ ਨਾਲ ਅਸੀਂ ਗੱਲ ਕਰਨ ਦਾ ਮੌਕਾ ਮਿਲਦਾ, ਉਹਨਾਂ ਨਾਲ ਬੈਠਣ ਦਾ ਮੌਕਾ ਮਿਲਦਾ, ਚਾਹ ਭੋਜਨ ਦਾ ਮੌਕਾ ਮਿਲਦਾ, ਲੇਕਿਨ ਉਹਨਾਂ ਨੂੰ ਅਸੀਂ ਕੁਝ ਦੇ ਸਕੀਏ ਜਾਂ ਉਹਨਾਂ ਤੋਂ ਪੁਰਸਕਾਰ ਤੋਂ ਇਲਾਵਾ ਕੁਝ ਲੈ ਸਕੀਏ, ਇਹ ਜਿਹਾ ਮੌਕਾ ਪ੍ਰੋਟੋਕਾਲ 'ਚ ਕਿਧਰੇ ਲਿਖਿਆ ਨਹੀਂ ਹੁੰਦਾ, ਕਿਉਂਕਿ ਉੱਥੇ ਜਿਹੜੀ ਸਿਕਿਉਰਿਟੀ ਦੇ ਵਿੱਚ ਅਸੀਂ ਉਹਨਾਂ ਦੇ ਦੱਸੇ ਹੋਏ ਜੋ ਉਸ ਵੇਲੇ ਨਿਯਮ ਹੁੰਦੇ ਆ ਉਹਨਾਂ ਤੋਂ ਬਾਹਰ ਨਹੀਂ ਜਾ ਸਕਦੇ।
ਚਲੋ ਇਹ ਤੇ ਗੱਲਾਂ ਹੋਈਆਂ, ਹੁਣ ਘਰ ਨੂੰ ਫਿਰ ਕਿਵੇਂ ਟਾਈਮ ਦਿੰਦੇ ਹੋ, ਫੈਮਿਲੀ ਨੂੰ ਕਿਸ ਤਰ੍ਹਾਂ ਟਾਈਮ ਦਿੰਦੇ ਹੋ?
ਦੇਖੋ, ਫੈਮਿਲੀ, ਮੇਰੇ ਬੇਟੇ ਆ ਦੋ ਤੇ ਵਾਈਫ ਹੈ, ਇਸ ਤਰ੍ਹਾਂ ਭੈਣ ਜੀ ਹੈ ਵੱਡੇ, ਮਾਤਾ ਪਿਤਾ ਦੇ ਨਾਲ ਅਸੀਂ ਰਹਿੰਦੇ ਹਾਂ, ਤੇ ਭਰਾ ਹੈ ਮੇਰਾ, ਭਰਜਾਈ ਹੈ, ਦੋ ਬੱਚੇ ਉਹਨਾਂ ਦੇ ਹੈ, ਭਰਾ ਡੀਨ ਹੈ ਥਾਪਰ ਯੂਨੀਵਰਸਿਟੀ ਦੇ ਵਿੱਚ। ਇਸ ਤਰ੍ਹਾਂ ਦੇ ਨਾਲ ਸਾਰਾ ਪਰਿਵਾਰ ਹੈ ਜਿਹੜਾ ਰੱਬ ਦੀ ਕਿਰਪਾ ਦੇ ਨਾਲ, ਮਾਤਾ ਪਿਤਾ ਦੇ ਆਸ਼ੀਰਵਾਦ ਦੇ ਨਾਲ ਅਸੀਂ ਭੱਜੇ ਫਿਰਦੇ ਹਾਂ, ਹਨਾ। ਉਹਨਾਂ ਦਾ ਆਸ਼ੀਰਵਾਦ ਇੱਕੋ ਹੀ ਹੈ, ਇਹੀ ਦੇਣ ਹੈ ਵੀ ਭਾਈ ਇੱਕ ਤਾਂ ਜਿਹੜਾ ਪਾਠ ਕਰਨਾ ਨਾ ਭੁੱਲਿਓ ਆਪਣਾ, ਜਿਹੜਾ ਵੀ ਤੁਸੀਂ ਕਰਦੇ ਹੋ ਨਿਤਨੇਮ ਉਹ ਨਾ ਭੁੱਲਿਓ, ਕਿਉਂਕਿ ਸਾਡੇ ਗੁਰੂ ਨੇ ਦਿੱਤਾ ਉਹ ਅਸੀਂ ਨਹੀਂ ਬਣਾਇਆ, ਕਹਿੰਦੇ ਉਹ ਗੁਰੂ ਨੇ ਦਿੱਤਾ। ਇੱਕ ਉਹ ਨਾ ਭੁੱਲੋ ਤੇ ਇੱਕ ਤੁਸੀਂ ਆਪਣਾ ਜ਼ਿੰਦਗੀ ਦੇ ਵਿੱਚ ਇਮਾਨਦਾਰ ਰਹੋ। ਬਸ ਇਹ ਸਿੱਖਿਆਵਾਂ ਦੇ ਕੇ ਉਹਨਾਂ ਨੇ ਤੋਰਤਾ ਹੋਇਆ ਤੇ ਅਸੀਂ ਤੁਰੇ ਹੋਏ ਹਾਂ, ਤੇ ਅਸੀਂ ਹੁਣ ਇਹ ਚਾਹੁੰਦੇ ਹਾਂ ਵੀ ਇਹ ਜੇ ਹੋਰ ਤਿਆਰ ਕਰ ਚੱਲੀਏ।
ਮੇਰਾ ਆਖਰੀ ਸਵਾਲ ਹੈ, ਗੁਰੂ ਇੱਕ ਪਟਿਆਲਾ ਵਾਸੀਆਂ ਨੂੰ ਤੇ ਹੋਰ ਟੀਚਰਾਂ ਨੂੰ ਕੀ ਮੈਸੇਜ ਦਿਓ?
ਮੇਰਾ ਮੈਸੇਜ ਤਾਂ ਇਹੀ ਹੈ ਵੀ ਮੈਸੇਜ ਗੁਰਬਾਣੀ 'ਚ ਹੈ, ਗੁਰੂ ਗ੍ਰੰਥ ਸਾਹਿਬ 'ਚ ਮੈਸੇਜ ਹੈ ਸਾਰੇ। ਆਪਾਂ ਗੁਰੂ ਗ੍ਰੰਥ ਸਾਹਿਬ ਜੀ ਤੋਂ ਸੇਧ ਲਈਏ, ਉੱਥੇ ਵੀ ਲਿਖਿਆ ਗੁਰੂ ਗੁਰੂ ਗੁਰ ਕਰ ਮਨ ਮੋਰ, ਗੁਰੂ ਬਿਨਾ ਮੈਂ ਨਾਹੀ ਹੋਰ। ਤੇ ਉਸ ਤੇ ਇੱਕ ਇੱਕ ਅੱਖਰ ਦੇ ਵਿੱਚ ਕਿਸੇ ਸਿਆਣੇ ਨੇ ਕਿਹਾ ਇਹ ਅੱਖਰ ਨਹੀਂ, ਇਹ ਵਰਕੇ ਨਹੀਂ, ਇਹ ਸੀਨਾ ਹੈ ਗੁਰੂ ਨਾਨਕ ਦਾ। ਤਾਂ ਉਹ ਜਿਹੜੇ 6 ਗੁਰੂ ਸਾਡੇ, 15 ਭਗਤ, 11 ਭੱਟ ਤੇ 3 ਗੁਰਸਿੱਖ, 15 ਤੇ 11 26 ਤੇ 6 32 ਤੇ 3 ਗੁਰਸਿੱਖ 35, ਤੇ 35 ਉਹ ਅੱਖਰੀ ਹੈ ਸਾਡੀ, ਜਿਹਦੇ ਵਿੱਚ ਗੁਰਬਾਣੀ
ਸਾਇੰਸ ਮੈਥਮੈਟਿਕਸ ਜੋੜਤੀ।
ਤੇ ਇਸੇ ਤਰ੍ਹਾਂ ਹੀ ਜੇ 1430 ਅੰਗ ਹੈ ਨਾ, ਤਾਂ 1430 ਅੰਗਾਂ ਦੇ ਵਿੱਚ ਵੀ ਜਿਹੜਾ ਇਹ ਸਾਰਾ ਕੁਝ ਹੈ, ਮਤਲਬ ਸਾਰਾ ਮਤਲਬ ਸਿੱਖਣ ਦੇ ਲਈ ਜੇ ਕੁਝ ਚਾਹੁੰਦੇ ਹੋ ਨਾ, ਤਾਂ ਮੈਂ ਇੱਕ ਜਗ੍ਹਾ ਸੁਣਿਆ ਸੀਗਾ, ਮੈਂ ਹਾਲੇ ਦਰਸ਼ਨ ਤਾਂ ਨਹੀਂ ਕੀਤੇ, ਕਹਿੰਦੇ ਨਾਸਾ ਦੇ ਵਿੱਚ ਵੀ ਸਭ ਤੋਂ ਉੱਪਰਲੀ ਮੰਜ਼ਿਲ ਦੇ ਉੱਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਹੋਇਆ। ਇੱਛਾ ਹੈ ਵੀ ਅਸੀਂ ਵੀ ਕਦੇ ਜਾ ਕੇ ਦਰਸ਼ਨ ਕਰੀਏ ਉਸ ਜਗ੍ਹਾ ਦੇ ਜਿੱਥੇ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਸਭ ਤੋਂ ਉੱਪਰ ਸਰਬੋਤਮ ਜਗ੍ਹਾ ਤੇ ਰੱਖਿਆ ਹੋਇਆ। ਤਾਂ ਮਤਲਬ ਕੀ ਹੈ ਕਿ ਆਇਨਸਟਾਈਨ ਕਹਿੰਦੇ ਹੈ ਵੀ E is equal to mc square, ਪਰ ਗੁਰੂ ਮਹਾਰਾਜ ਕਹਿੰਦੇ ਹੈ ਕਿ ਨਾ ਘਾਟ ਹੈ ਨਾ ਬਾਧ ਹੈ, ਨਾ ਬਾਧ ਘਾਟ ਹੋਤ ਹੈ।
ਪੂਰੇ ਕਾ ਕੀਆ ਸਭ ਕੁਝ ਪੂਰਾ। ਤੋ ਇਸ ਕਰਕੇ ਸਾਨੂੰ ਸਿੱਖਿਆ ਜੇ ਲੈਣੀ ਹੈ ਨਾ, ਤਾਂ ਮੈਂ ਕਹਿੰਦਾ ਸਿਰੇ ਦੀ ਸਿੱਖਿਆ ਲੈ ਲਓ ਬਸ, ਇਸ ਤੋਂ ਉੱਪਰ ਕੁਛ ਨਹੀਂ ਹੈ। ਗੁਰੂ ਸਾਡੇ ਤੇ ਸਾਨੂੰ ਦੇ ਕੇ ਹੋਏ ਆ ਤੇ ਗੁਰੂਆਂ ਨੇ ਆਪ ਮੱਥਾ ਟੇਕਿਆ ਗੁਰੂ ਗ੍ਰੰਥ ਸਾਹਿਬ ਨੂੰ, ਤੇ ਅਸੀਂ ਕਿਉਂ ਨਾ ਟੇਕੀਏ?
ਬਹੁਤ ਵਧੀਆ ਗੱਲ ਹੈ। ਮੈਂ ਤੁਹਾਨੂੰ ਪਹਿਲੇ ਇੱਕ ਗੱਲ ਕਹੀ ਸੀਗੀ, ਗੁਰੂ ਬਿਨਾਂ ਸਿੱਖਿਆ ਨਹੀਂ ਹੈਗੀ, ਤੇ ਅੱਜ ਇਹਨਾਂ ਨੇ ਬਹੁਤ ਵਧੀਆ ਜਿਹੜੀ ਹੈਗੀ ਹੈ ਸਾਨੂੰ ਵੀ ਸਿੱਖਿਆ ਦਿੱਤੀ ਹੈ ਤੇ ਕਿ ਗੁਰੂ ਬਿਨਾਂ ਸਿੱਖਿਆ ਬਿਲਕੁਲ ਵੀ ਨਹੀਂ ਹੈਗੀ, ਕਿਉਂਕਿ ਗੁਰੂ ਹੀ ਉਹ ਚੀਜ਼ ਹੈ ਜੋ ਬੱਚੇ ਨੂੰ ਸਿਖਾ ਕੇ ਉਸ ਅਹੁਦੇ ਤੱਕ ਪਹੁੰਚਾਉਂਦਾ ਹੈ ਕਿ ਉਹ ਉੱਥੇ ਆਪਣੇ ਮਾਪੇ ਤੇ ਪੂਰੇ ਦੇਸ਼ ਦਾ ਨਾਮ ਰੋਸ਼ਨ ਕਰ ਸਕੇ। ਪਟਿਆਲਾ ਤੋਂ ਕੈਮਰਾਮੈਨ ਲਵ ਮਲਹੋਤਰਾ ਦੇ ਨਾਲ ਕੁਲਵਿੰਦਰ ਘੁੰਮਣ ਦੀ ਰਿਪੋਰਟ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।